ਮੇਰਾ ਨਾਮ ਸਰ ਜੀ ਬਲਬੀਰ ਸਿੰਘ ਜੀ।
ਅਹ ਕਿੱਥੋਂ ਚੋਰੀ ਹੋਈ ਤੁਹਾਡੀ?
ਇੱਥੋਂ ਐਸੇ ਮਾਰਕੀਟ ਚੋਂ ਕਰਿਆਨੇ ਦੇ ਮੈਂ ਸਮਾਨ ਲੈਣ ਲੱਗਾ, ਇੱਥੇ ਲਾਈ ਐਕਟਿਵਾ, ਲਾ ਕੇ ਤੇ ਮੈਂ ਅੰਦਰ ਗਿਆ, ਮੈਂ ਕਿਹਾ ਕਿ ਲੋਕ ਨਹੀਂ ਮੈਂ ਲਾਇਆ, ਤੇ ਮੈਂ ਕਿਹਾ ਵੀ ਲਾਗੇ ਤੇ ਹੈਗਾ, ਕਿਹੜੇ ਦੂਰ ਵਾ।
ਹਾਂ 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 ਹਾਂ
ਤੇ ਬਸ ਜੋ ਮੈਂ ਬੈਗ ਮੈਂ ਸਮਾਨ ਪੈਕ ਕਰ ਲਿਆ, ਜੋ ਮੈਂ ਪਿੱਛੇ ਦੇਖਿਆ ਤੇ ਸਕੂਟੀ ਹੈ ਹੀ ਨਹੀਂ।
ਅੱਛਾ, ਕਿੰਨੇ ਵਜੇ ਦਾ ਟਾਈਮ ਹੈ ਇਹ?
ਤਕਰੀਬਨ ਸਵਾ ਕੁ ਬਾਰਾਂ ਦਾ ਟਾਈਮ ਹੈ, ਪੰਜ ਮਿੰਟ ਵੱਧ ਜਾਂ ਘੱਟ ਹੋ ਸਕਦੇ ਨੇ ਤਕਰੀਬਨ।
ਹਾਂ। ਕੀ ਕੀ ਤੁਸੀਂ ਇੱਥੇ ਰੋਜ਼ਾਨਾ ਆਉਂਦੇ ਹੋ ਕਰਿਆਨਾ ਸਮਾਨ ਲੈਣ?
ਹਾਂ, ਇੱਥੇ ਪੱਕੇ ਆਈਦਾ, ਕਈ ਚਿਰ ਹੋ ਗਿਆ ਆਉਂਦੇ।
ਤੇ ਪੁਲਿਸ ਕੰਪਲੇਂਟ ਕਰਾਈ ਆ?
ਹਾਂ, ਕੰਪਲੇਂਟ ਲਿਖਾਇਆ।
ਦਿਖਿਆ ਮੁੰਡਾ ਉਹ ਜੋ ਤੁਸੀਂ ਵੀਡੀਓ ਵਾਡੀਓ 'ਚ?
ਵੀਡੀਓ ਦੇਖਿਆ ਸਰ ਜੀ।
ਪਛਾਣ ਹੈਗੀ ਕੌਣ ਆ ਉਹ?
ਹਾਂ, ਪਛਾਣ ਲਾਂਗੇ ਮੈਂ।
ਤੇ ਉਹ ਪੁਲਿਸ ਪੁਲਿਸ ਕੀ ਕਹਿੰਦੀ ਆ ਹੁਣ?
ਪੁਲਿਸਾਂ ਦੀ ਵੀ ਕੰਪਲੇਂਟ ਲਿਖ ਲਈ ਤੇ ਆਂਦੇ ਜੋ ਕਰਦੇ ਆ।
ਹਾਂ। ਅੱਛਾ, ਪ- ਪਰ ਇੰਨਾ ਚਿਰ ਹੋ ਗਿਆ, ਪੁਲਿਸ ਇੱਥੇ ਪਹੁੰਚੀ ਆ?
ਹਾਂਜੀ। ਨਾ, ਅਜੇ ਤੱਕ ਕੋਈ ਨਹੀਂ ਆਇਆ ਸਰ ਜੀ।
ਦੋ ਘੰਟੇ ਹੋ ਗਿਆ।
ਹਾਂਜੀ ਹਾਂਜੀ।
ਆਉਣ ਲੱਗੇ, ਆਉਣ ਲੱਗੇ ਆ।
ਆਉਣਗੇ।
ਚਲੋ ਜੀ, ਤੇ ਕੀ ਮੰਗ ਕਰਦੇ ਹੋ?
ਸਰ, ਇਨਸਾਫ ਮਿਲਣਾ ਚਾਹੀਦਾ ਸਰ ਜੀ, ਇਹੋ ਜਿਹੇ ਚੋਰਾਂ ਨੂੰ ਤੇ ਫੜਨੇ, ਨੱਥ ਪਾਉਣੀ ਚਾਹੀਦੀ ਪੂਰੀ ਤੇ।
ਠੀਕ ਹੈ ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜੀ ਇਹ ਚੋਰੀ ਹੋਈ ਹੈ, ਕੀ ਕਹਿਣਾ ਚਾਹੋਗੇ?
ਇਹ ਸਰਦਾਰ ਜੋਗਿੰਦਰ ਸਿੰਘ ਜੀ ਵਾਸੀ ਤਿੱਬੀ ਦਾ ਜੀ, ਬਲਬੀਰ ਸਿੰਘ ਇਹ ਕਰਿਆਨੇ ਤੋਂ ਸੌਦਾ ਲੈਣ ਡੇ ਸੀ ਤੇ ਇੱਥੇ ਉਹ ਅੰਦਰ ਬੈਠੇ ਤੇ ਚਾਬੀ ਵਿੱਚੇ ਹੀ ਤੁਹਾਡੀ ਸਕੂਟਰੀ?
ਬਲਬੀਰ ਸਿੰਘ। ਚਾਬੀ ਵਿੱਚ ਹੀ।
ਚਾਬੀ ਵਿੱਚੇ ਰਹਿਣ ਤੇ ਇਹਨਾਂ ਨੇ, ਤੇ ਜਦੋਂ ਸੌਦਾ ਲੈ ਕੇ ਬਾਹਰ ਨਿਕਲੇ ਤੇ ਇਹਦੀ ਸਕੂਟਰੀ ਚੋਰੀ ਹੋ ਗਈ। ਖੱਟਾ ਪਟਕਾ ਬੱਧਾ ਉਹਨੇ ਸਿਰ ਤੇ ਲਿਆ ਕੇ ਬੁੱਕਲ ਜੀ ਮਾਰੀ। ਕਲੀਅਰ ਫੋਟੋ ਸੀਸੀਟੀਵੀ ਕੈਮਰੇ ਅਸੀਂ ਵੇਖ ਲਿਆ ਕੀ ਆ, ਜਦੋਂ ਕਿਤੇ ਕਾਬੂ ਆ ਗਿਆ ਤਾਂ ਫਿਰ ਕਰ ਲਾਂਗੇ ਅਸਾਂ ਦਵਾਂਗੇ ਪਰਚਾ।
ਅ, ਅ, ਸਰ, ਗੁਰਦਾਸਪੁਰ ਦੇ ਵਿੱਚ ਸ਼ਰੇਆਮ ਏਦਾਂ ਚੋਰੀ ਹੋਈ ਨਾ ਇਹ ਮਾਰਕੀਟ ਦੇ ਵਿੱਚੋਂ, ਬੰਦ ਮਾਰਕੀਟ ਆ ਦੇਖੋ।
ਆ ਤੇ ਮੈਂ ਫਿਰ ਇੰਨੀਆਂ ਦੁਕਾਨਾਂ ਲੱਗ ਇਹਨਾਂ ਨੇ, ਫਿਰ ਇਹਨਾਂ ਦੀ ਵੀ ਗਲਤੀ ਥੋੜੀ ਜਿਹੀ ਵੀ ਚਾਬੀ ਵਿੱਚੇ ਰਹਿਣ ਤੀ ਇਹਨਾਂ ਨੇ ਲਾ ਕੇ ਫਿਰ ਵੀ ਨਹੀਂ ਪਤਾ ਲੱਗਣ ਦਿੱਤਾ ਤੁਹਾਨੂੰ।
ਨਹੀਂ, ਚਾਬੀ ਵੀ ਲਾਗੇ ਹੀ, ਬਿਲਕੁਲ ਦੋ ਕਦਮ ਹੀ, ਦੋ ਕਦਮ ਦਾ ਫ- ਫਾਸਲਾ ਹੈ।
ਚਲੋ ਕੋਈ ਨਹੀਂ, ਕਰ ਲਾਂਗੇ, ਕਰਕੇ ਫਿਰ ਕਰਾਂਗੇ।
ਹਾਂ।